ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਆਪਣਾ ਹੈਗਾ ਇੱਕ ਮਈ ਦੇ ਲਈ। ਇੱਕ ਮਈ ਵਾਲੇ ਦਿਨ ਮਤਲਬ ਕਿ ਇਹਨੂੰ ਹਿੰਦੀ 'ਚ ਕਿਹਾ ਜਾਂਦਾ, ਪੰਜਾਬੀ 'ਚ ਲਾ ਲਓ ਕਿਹਾ ਜਾਂਦਾ ਕਿ ਖੂਨੀ ਰਵੀਵਾਰ, ਕਿਉਂਕਿ ਇਸ ਦਿਨ ਮਤਲਬ ਜਿਹੜੇ ਲੇਬਰ ਮਜ਼ਦੂਰ ਲੋਕ ਸੀਗੇ ਉਹਨਾਂ 'ਤੇ ਮਤਲਬ ਕਿ ਕਾਫੀ ਉਹਨਾਂ ਦਾ ਉਹ ਕੀਤਾ ਗਿਆ ਸੀ, ਗੁਲਾਮ ਬਣਾਏ ਗਏ ਸੀ ਲੋਕਾਂ ਦੇ। ਕਾਫੀ ਇਸ ਦਿਨ ਮਾਰਕੁੱਟ ਹੋਈ ਸੀਗੀ, ਜਿੱਥੇ ਕਾਫੀ ਮਜ਼ਦੂਰ ਮਤਲਬ ਕਿ ਉਹ ਮਰ ਚੁੱਕੇ ਸੀਗੇ ਇਸ ਦਿਨ। ਅਤੇ ਉਸ ਦਿਨ ਮਤਲਬ ਕਿ ਉਸ ਦਿਨ ਦੇ ਸੰਬੰਧ 'ਚ ਮਤਲਬ ਇੱਕ ਮਈ ਨੂੰ ਲੇਬਰ ਡੇ ਰੱਖਿਆ ਜਾਂਦਾ। ਅਤੇ ਇਸ ਦਿਨ ਕੋਈ ਵੀ ਬੰਦਾ ਕੋਈ ਵੀ ਕੰਮ ਨਹੀਂ ਕਰਦਾ ਹੈਗਾ, ਖਾਸ ਕਰਕੇ ਵੈਸਟਰਨ ਕੰਟਰੀਆਂ 'ਚ ਤਾਂ। ਏਸ਼ੀਆ 'ਚ ਤਾਂ ਇਹ ਸਭ ਕੁਛ ਹੀ ਜਾਇਜ਼ ਹੀ ਆ। ਅਤੇ ਅੱਜ ਸਾਡੇ ਵੀ ਇੱਥੇ ਪ੍ਰੋਗਰਾਮ ਸੀਗਾ ਅਤੇ ਅਸੀਂ ਵੀ ਪਾਰਕ ਵਿੱਚ ਆਏ ਹਾਂ। ਪਾਰਕ 'ਚ ਇੱਥੇ ਲੋਕੀ ਬਾਹਰ ਖਾਣ ਪੀਣ ਆਏ ਨੇ, ਅੱਜ ਤੁਹਾਨੂੰ ਵੀ ਦਿਖਾਉਂਦੇ ਹਾਂ। ਅਤੇ ਅਸੀਂ ਅੱਜ ਵਲੋਗ ਇੱਥੋਂ ਸ਼ੁਰੂ ਕੀਤਾ ਆ, ਤੇ ਬਣੇ ਰਹੋ ਸਾਡੇ ਵਲੋਗ ਦੇ ਨਾਲ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕੁਛ ਝਲਕੀਆਂ ਅੱਜ ਦੇ ਦਿਨ ਦੀਆਂ, ਪਾਰਕ ਵਿੱਚ ਕੀ ਬੰਦੋਬਸਤ ਕੀਤਾ ਹੈ ਲੋਕਾਂ ਦੇ ਖਾਣ ਪੀਣ ਦਾ। ਤੁਸੀਂ ਦੇਖ ਸਕਦੇ ਆ ਇੱਥੇ ਕਾਫੀ ਚਹਿਲ ਪਹਿਲ ਹੈ ਲੋਕਾਂ ਦੀ। ਆਹ ਦੇਖੋ ਇੱਧਰ, ਉਹ ਉੱਧਰ ਪੁਲਿਸ ਖੜੀ ਆ, ਇੱਧਰ ਸਾਹਮਣੇ ਨਦਰ ਬੈਠਾ। ਨਦਰ ਆ ਦੇਖੋ, ਹੈਲੋ ਕਰ ਦਿਓ ਸਾਰਿਆਂ ਨੂੰ, ਹੈਲੋ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਤੁਸੀਂ ਕਿੱਥੇ ਆਏ ਹੋ? ਅੱਜ ਅਸੀਂ ਪਾਰਕ 'ਚ ਆਏ ਆ। ਝੂਟੇ ਮਾਟੇ ਕਰਦਾ ਪਿਆ ਨਦਰ। ਤੁਸੀਂ ਆ ਦੇਖ ਸਕਦੇ ਆ ਤੇ ਤੁਹਾਨੂੰ ਹੋਰ ਅੱਗੇ ਜਾ ਕੇ ਤੁਹਾਨੂੰ ਉੱਧਰ ਦਿਖਾਉਂਦੇ ਆ ਉੱਧਰ ਕੀ ਹੈ, ਕੀ ਕੁਛ ਹੈ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੁਸੀਂ। ਆ ਦੇਖੋ, ਉਹ ਉੱਧਰ ਖਾਣ ਪੀਣ ਦਾ ਪ੍ਰੋਗਰਾਮ ਹੈ। ਇਹ ਉਹ ਉੱਥੇ ਉਹ ਦੇਖੋ, ਆ ਇੱਥੇ ਪ੍ਰੋਂਤੋ ਸਕੋਰਸ ਵਾਲੀ ਕਰੋਚੇ ਇੱਥੇ ਰੋਸਾ ਖੜੀ ਹੋਈ ਹੈ, ਮਤਲਬ ਕਿ ਐਂਬੂਲੈਂਸ ਵੀ ਖੜੀ ਹੋਈ ਹੈ ਤੇ ਪੁਲਿਸ ਵਾਲੇ ਵੀ ਖੜੇ ਹੋਏ ਨੇ ਇੱਥੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਉਹ ਉੱਧਰ ਡੀਜੇ ਵੱਜਦਾ ਪਿਆ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਉੱਧਰਲੀ ਸਾਈਡ ਤੇ ਦਿਖਾਉਂਦੇ ਹਾਂ ਤੁਹਾਨੂੰ, ਕਿਉਂਕਿ ਇੱਕ ਮਈ ਵਾਲੇ ਦਿਨ ਨਾ, ਤੇ ਇਸ ਕਰਕੇ ਲੋਕੀ ਅੱਜ ਫ੍ਰੀ ਟਾਈਮ ਪਾਸ ਮਤਲਬ ਕਿ ਕਰ ਰਹੇ ਨੇ, ਫ੍ਰੀ ਨੇ ਲੋਕ ਤੇ ਆਪਣਾ ਇੰਜੋਏ ਕਰ ਰਹੇ ਨੇ। ਤੇ ਖਾਸ ਕਰਕੇ ਫੋਰਨ ਕੰਟਰੀਆਂ 'ਚ ਹੁੰਦਾ ਐਵੇਂ ਦਾ, ਆਪਣੇ ਇੰਡੀਆ 'ਚ ਤਾਂ ਕਿੱਥੇ ਹੁੰਦਾ ਐਵੇਂ ਦੇ ਕੰਮ। ਤੇ ਅੱਜ ਲੋਕੀ ਇੱਥੇ ਬਾਹਰ ਹੀ ਮਤਲਬ ਡਿਨਰ, ਲੰਚ ਵਗੈਰਾ ਇੱਥੇ ਕਰਨਗੇ। ਇਸ ਟਾਈਮ ਤਾਂ ਲੰਚ ਚੱਲਦਾ ਪਿਆ, ਤੇ ਮੈਂ ਤੁਹਾਨੂੰ ਦਿਖਾਉਂਦਾ ਥੋੜ੍ਹੀ ਦੇਰ ਬਾਅਦ, ਕਿਉਂਕਿ ਇੱਥੇ ਨਦਰ ਵੀ ਤੰਗ ਕਰਦਾ ਪਿਆ। ਦੇਖ ਲਓ, ਨਦਰ ਨਦਰ ਕਹਿੰਦਾ ਮੈਂ ਇੱਥੇ ਝੂਟੇ ਲੈਣੇ ਆ। ਤੇ ਤੁਹਾਨੂੰ ਅੱਗੇ ਜਾ ਕੇ ਬਾਅਦ 'ਚ ਦਿਖਾਉਣਾ ਮੈਂ।
ਚਲੋ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਆ ਕਿ nadar ਮੰਨ ਗਿਆ, ਤੇ ਹੁਣ ਆਪਾਂ ਚੱਲਦੇ ਹਾਂ ਉੱਧਰਲੇ ਪਾਸੇ, ਉੱਥੇ ਦੇਖਦੇ ਹਾਂ ਉੱਥੇ ਕੀ ਕੀ ਚੀਜ਼ਾਂ ਲੱਗੀਆਂ ਹੋਈਆਂ ਨੇ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਆ ਜਾਓ, ਅੱਜ ਦਿਖਾਉਂਦੇ ਤੁਹਾਨੂੰ ਕੀ ਹੈ, ਕੀ ਕੁਛ ਹੈ ਇੱਥੇ। ਆ ਜਾਓ, ਆ ਚੱਲੀਏ। nadar ਵੀ ਆ ਗਿਆ ਤੇ ਆਪਾਂ ਵੀ ਆ ਗਏ ਆ। ਆਹ ਹੈਗੀ ਆ ਐਂਬੂਲੈਂਸ, ਇੱਥੇ ਐਂਬੂਲੈਂਸ ਆ। ਆਹ ਦੇਖੋ ਐਂਬੂਲੈਂਸ ਖੜੀ ਆ, ਇੱਥੇ ਡਾਕਟਰ ਬੈਠਾ ਆ। ਤੇ ਆ ਇੱਧਰ ਦੇਖੋ, ਆਹ ਤੁਸੀਂ ਦੇਖ ਸਕਦੇ ਆ ਇੱਥੇ ਲਿਖਿਆ ਆ, ਆਹ ਦੇਸੀ ਦਾ ਵੀਨੋ ਆ, ਜਿਵੇਂ ਕਿ ਵੀਨੋ ਲੱਗੀ ਹੋਈ ਇੱਥੇ, ਵੀਨੋ ਤੇ ਲਾਈ ਹੋਈ ਹੈ। ਤੁਸੀਂ ਆਹ ਦੇਖ ਸਕਦੇ ਇਕੱਲੇ ਇਕੱਲੇ ਬੰਦੇ ਨੇ ਸਟਾਲ ਲਾਇਆ ਇੱਥੇ, ਖਾ ਪੀ ਰਹੇ ਨੇ। ਤੇ ਇੱਧਰ ਵੀ ਪ੍ਰੋਗਰਾਮ ਚੱਲਦਾ ਪਿਆ ਸਾਰਾ। ਆਪਾਂ ਤਾਂ ਨਹੀਂ ਖਾ ਸਕਦੇ, ਪਰ ਇਹ ਲੋਕ ਤਾਂ ਖਾਂਦੇ ਆ ਨਾ। ਇਸ ਟਾਈਮ ਇਹਨਾਂ ਦਾ ਲੱਗਾ ਹੋਇਆ ਪ੍ਰੋਗਰਾਮ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਕੁਛ। ਆਹ ਦੇਖੋ ਖਾਣ ਪੀਣ ਨੂੰ, ਆਹ ਦੇਖ ਜ਼ਿਆਦਾਤਰ ਇੱਥੇ ਕਾਰਨੇ ਮੀਟ ਮੂਟ ਹੁੰਦਾ ਆ, ਤੇ ਆਪਾਂ ਲੋਕ ਤਾਂ ਨਹੀਂ ਖਾ ਸਕਦੇ, ਤੇ ਇਸ ਕਰਕੇ ਅਸੀਂ ਤਾਂ ਘਰੋਂ ਹੀ ਖਾ ਕੇ ਆਏ ਆ। ਇੱਧਰ ਆ ਦੇਖ ਸਕਦੇ ਹੋ ਤੁਸੀਂ, ਆਹ ਲੱਗਾ ਹੋਇਆ। ਇੱਧਰ ਆ ਬੀਅਰ, ਇੱਧਰ ਆ ਬੀਅਰ ਲੱਗੀ ਹੋਈ ਆ। ਇੱਧਰ ਇੱਧਰ ਵੀ ਲੱਗਾ ਹੋਇਆ ਕੁਛ ਖਾਣ ਪੀਣ ਨੂੰ, ਆ ਮੀਨੂ ਲੱਗਾ ਹੋਇਆ। ਤੇ ਇੱਧਰ ਲੋਕੀ ਬੈਠੇ ਨੇ ਖਾਣ ਪੀਣ ਵਾਲੇ। ਆਹ ਦੇਖੋ ਆ ਰਹੇ ਇੱਧਰ, ਆ ਦੇਖੋ, ਹਾਂ ਇੱਥੋਂ ਦਾ ਮੀਨੂ ਆ। ਆਹ ਦੇਖੋ, ਆਹ ਤੇ ਇੱਧਰ ਵੀ ਆ ਤੇ ਖਾਣ ਪੀਣ ਦਾ ਕੀਤਾ ਹੋਇਆ ਸਾਰਾ। ਦੇਖੋ ਆਹ ਸਭ ਲੱਗਾ ਹੋਇਆ ਇੱਥੇ, ਜੇ ਬਣਾਉਣਾ ਉਹਨਾਂ ਨੇ। ਤੇ ਇੱਧਰ ਸਭ ਖਾ ਰਹੇ ਨੇ। ਉੱਧਰ ਉਹ ਦੇਖ ਜਵਾਕ, ਇੱਧਰ ਜਵਾਕ ਆ ਲੱਗੇ ਹੋਏ ਨੇ ਆਹ ਕਰਨ, ਖੇਡਣ ਲੱਗੇ ਹੋਏ ਨੇ ਜਵਾਕ ਇੱਥੇ। ਆਹ ਦੇਖੋ, ਹੂੰ ਹੋਰ ਆ ਇੱਥੇ ਸਾਰੇ ਜਵਾਕ ਲੱਗੇ ਹੋਏ ਨੇ, ਸਾਰਾ ਕੁਛ ਖੇਡਦੇ ਪਏ ਨੇ, ਆਪਣਾ ਆਪਣਾ ਇੰਜੋਏ ਕਰਦੇ ਪਏ ਨੇ ਜਵਾਕ। ਆ ਤੁਸੀਂ ਦੇਖ ਸਕਦੇ ਹੋ। ਹਾਂ ਹਾਂ ਆਹ ਦੇਖੋ ਕਿੱਦਾਂ ਭੀੜ ਲੱਗੀ ਆ। ਆਹ ਹੂੰ ਆਹ ਦੇਖੋ,
Тут не бігайте, там будете бігати, тут багато маленьких.
ਉਹ ਉਹ ਦੇਖੋ, ਆਹ ਦੇਖੋ, ਉਹ ਦੇਖੋ ਸਾਰੇ।
ਆਹ ਦੇਖੋ, ਆਹ ਦੇਖ ਸਕਦੇ ਤੁਸੀਂ, ਆਹ ਦੇਖੋ, ਆਹ ਦੇਖੋ। ਤੁਸੀਂ ਖੇਡਣਾ ਨਦਰ ਹੈ? ਚਲੋ ਹੁਣ ਨਦਰ ਵੀ ਵੜੇਗਾ ਇੱਧਰ ਦੀ। ਚਲ ਦੇਖਦੇ ਹਾਂ ਆਪਾਂ ਕਿੱਦਾਂ ਕਰਦੇ। ਉਹ ਸੋਰੀ, ਦੇਖਦੇ ਹਾਂ ਆਪਾਂ ਕਿੱਦਾਂ ਕਰਦੇ ਆ ਤੇ ਤੁਸੀਂ ਵੇਟ ਕਰੋ। ਹੂੰ ਹੂੰ ਆਹ ਦੇਖੋ, ਹੂੰ ਆਹ ਦੇਖੋ, ਇੱਥੇ ਜਵਾਕ ਕਰਦੇ ਨੇ, ਖੇਡਦੇ ਨੇ, ਇੰਜੋਏ ਕਰਦੇ ਪਏ ਨੇ। ਇੱਧਰ ਸਾਰਾ ਕੁਝ ਲੱਗਾ ਆ। ਆਹ ਦੇਖ ਸਕਦੇ ਤੁਸੀਂ ਅੱਜ ਦਾ ਇਹ ਇੱਕ ਮਈ ਦਾ ਇੱਥੇ ਪ੍ਰੋਗਰਾਮ ਚੱਲਦਾ ਪਿਆ ਵੈਸੇ ਅੱਜ। ਹੂੰ ਓ ਓ Dai, ancora?
No, basta.
Basta. Eh, so, vai di là.
Non correte ragazzi, non correte che ci sono anche i bimbi piccoli.
Dai. ਛੱਡ ਦੋ, ਛੱਡ ਦੋ, ਛੱਡ ਦੋ, ਬਸ।
No, no.
ਉਹ ਦੇਖੋ, ਉਹਦੇ ਕਾਕਾ ਦੇ।
ਬਸ।
ਤੁਸੀਂ ਡਰ ਗਏ?
ਨਹੀਂ।
ਹੋਰ ਕਰਨਾ ਨਹੀਂ?
ਨਹੀਂ।
ਚੱਲੀਏ ਘਰ? ਇੰਨਾ ਤਾਂ ਡਰ ਗਿਆ ਆ। ਨਾ ਜਾਣਾ? ਹਾਂ, ਉਹਦੇ ਕਾਕੀ ਕਰਦੇ ਆ, ਉਹ ਦੇਖੀ ਸਾਰੇ ਜਾਣੇ, ਉਹ ਦੇਖ ਕੀ ਕਰਦੇ ਆ। ਤੁਸੀਂ ਵੀ ਚੱਲ ਜਾਓ। ਹਾਂ, ਨਹੀਂ ਇੱਥੇ ਨਹੀਂ, ਸਹੀ ਆ, ਇੱਥੇ ਸਹੀ ਆ, ਇੱਥੇ ਸਹੀ ਆ। ਉਹਦੇ ਉਹਦੇ ਵਿੱਚ ਬੈਠ ਕੇ ਖੇਡ ਲਓ ਉੱਥੇ। ਹੈਂ ਹੈਂ don't like. ਚਲੋ, ਜਿੱਦਾਂ ਕਿ ਤੁਸੀਂ ਦੇਖਿਆ ਸੀ ਨਦਰ ਨੂੰ ਚੜਾਇਆ ਸੀ ਤੇ ਨਦਰ ਡਰ ਗਿਆ। ਤੇ ਆਹ ਦੇਖ, ਇੱਥੇ ਸੌਫਟ ਡਰਿੰਕ ਚੱਲਦੀ ਪਈ ਆ, ਡਰਿੰਕ ਇੱਥੇ ਹੈ ਆਹ ਵਾਲੀਆਂ। ਇੱਥੇ ਡਰਿੰਕ ਦੀ ਲੱਗੀ ਹੋਈ ਹੈ ਸ਼ਾਪ ਛੋਟੀ ਜੀ। ਉਹ ਉਧਰ ਡੀਜੇ ਲੱਗੇ ਹੋਏ ਨੇ, ਉਹ ਦੇਖ ਸਕਦੇ ਤੁਸੀਂ, ਡੀਜੇ ਦਾ ਸਿਸਟਮ ਲੱਗਾ ਆ। ਆਹ ਦੇਖੋ, ਆਏ ਆ ਲੋਕੀ ਫਸਟ ਪੂਰਾ ਇੰਜੋਏ ਕਰਦੇ ਨੇ ਆਪਣੀ ਲਾਈਫ ਤੇ ਉਹ ਦੇਖ ਸਕਦੇ ਤੁਸੀਂ। ਹਾਂ, ਮੈਂ ਕਿਉਂ ਨਾ ਤੁਹਾਨੂੰ ਵੀ ਥੋੜ੍ਹਾ ਬਹੁਤਾ ਦਿਖਾਇਆ ਜਾਵੇ ਜਿੱਦਾਂ ਕਿ ਅੱਜ ਲੋਕੀ ਇੱਥੇ ਕਰ ਰਹੇ ਨੇ ਸੈਲੀਬ੍ਰੇਟ ਆਪਣਾ। ਹਾਂ, ਆਹ ਦੇਖ ਸਕਦੇ ਆ, ਇੱਧਰ ਫਿਰ ਪੁਲਿਸ ਖੜੀ ਆ ਤੇ ਇੱਥੇ ਲੋਕ ਇੰਜੋਏ ਕਰਦੇ ਪਏ ਨੇ ਪੂਰਾ। ਇੱਥੇ ਸਟਾਲ ਲੱਗੇ ਹੋਏ ਨੇ, ਉਧਰ ਉਹ ਵੀ ਲੱਗਾ ਝੰਡੋਲ, ਜਿਹਨੂੰ ਕਹਿ ਦਿੰਦੇ ਨੇ ਝੂਲਾ ਜਿਹਾ, ਉਹ ਲੱਗਾ। ਅਸੀਂ ਇੱਕ ਦਿਨ ਪਹਿਲਾਂ ਆਏ ਸੀ ਪਰ ਅੱਜ ਨਹੀਂ ਆਉਣਾ ਸੀ। ਉਹ ਦੇਖ ਸਕਦੇ ਤੁਸੀਂ, ਉਹ ਦੇਖੋ, ਉਹ ਦੇਖੋ, ਆਹ ਲੱਗੇ ਨੇ, ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਆ।
ਆ ਦੇਖ, ਆਹ ਦੇਖੋ, ਉਹ ਵੀ ਚੱਲ ਪਿਆ ਆ। ਇੱਧਰ ਵੀ ਲੱਗਾ ਸਟਾਈਲ। ਚਲਾ ਜਾਂਦਾ ਇੱਧਰ। ਹੁਣ ਅਸੀਂ ਇੱਧਰ ਚੱਲਦੇ, ਮੈਂ ਤੇ ਨਦਰ, ਅਸੀਂ ਦੋਨੇ ਹੀ ਆਏ ਆ। ਨਜ਼ਰ ਆ ਰਿਹਾ, ਨ- ਨਦਰ ਮਿਊਜ਼ਿਕ ਚੱਲਦਾ, ਨਦਰ ਡਾਂਸ ਕਰਦਾ। ਨਦਰ ਕਰੋ ਡਾਂਸ। ਆ ਨਦਰ ਡਾਂਸ ਕਰਦਾ, ਦੇਖ। ਹੂੰ ਹਾਂ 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 ਆ ਕਰੋ, ਫਿਰ ਕਰੋ। ਆ ਨਦਰ ਡਾਂਸ ਕਰਦਾ, ਦੇਖੋ। ਹਾਂ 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 ਦੂਜਾ, ਦੂਜਾ ਆ, ਦੂਜਾ ਆ ਆ ਦਿਸ ਵੇ ਡਾਂਸ ਕਰੋ ਨਾ, ਮੈਂ ਤਾਂ ਵੀਡੀਓ ਬਣਾਉਂਦਾ। ਆ ਦੇਖੋ, ਆ ਨਦਰ ਡਾਂਸ ਕਰਦਾ, ਦੇਖੋ। ਉਧਰੋਂ ਕੁੜੀ ਵੀ ਲੱਗੀ ਹੈ ਡਾਂਸ ਕਰਨ। ਤੇ ਆਹ ਦੇਖ ਸਕਦੇ ਹਾਂ ਆਪਾਂ, ਇੱਧਰ ਕਾਲੇ ਲੋਕ ਵੀ ਬੈਠੇ ਨੇ। ਇੱਧਰ ਵੀ ਇੱਕ ਸੌਫਟ ਡਰਿੰਕ ਦਾ ਲੱਗਾ ਹੋਇਆ ਸਿਸਟਮ। ਇਹ ਪਹਿਲਾਂ ਪਿਛਲੇ ਸਾਲ ਉਹ ਬਾਹਰ ਸੀਗਾ, ਉਹ ਉੱਧਰ ਰੋਡ ਦੇ ਉੱਪਰ, ਉਹ ਉੱਥੇ ਉਸ ਰੋਡ ਦੇ ਉੱਪਰ ਸੀਗਾ ਪਹਿਲਾਂ ਹੁੰਦਾ ਸੀਗਾ, ਪਰ ਇਸ ਵਾਰ ਇਹਨਾਂ ਨੇ ਅੱਗੇ ਕਰਤਾ, ਇੱਥੇ ਅੰਦਰ ਕਰ ਦਿੱਤਾ ਪਾਰਕ ਦੇ। ਕੁਛ ਮੌਸਮ ਵੀ ਖਰਾਬ ਹੀ ਆ, ਤੁਸੀਂ ਦੇਖ ਹੀ ਰਹੇ ਹੋ, ਬੱਦਲਵਾਈ ਹੋਈ ਆ। ਆਹ ਦੇਖੋ। ਹੂੰ ਹੂੰ ਆਹ ਦੇਖੋ, ਮੈਂ ਕਿਉਂ ਨਾ ਤੁਹਾਨੂੰ ਵੀ ਦਿਖਾਇਆ ਜਾਵੇ, ਜਿੰਨੇ ਵੀ ਮੇਰੇ ਵਿਊਅਰ ਆ ਸਾਰੇ ਦੇਖਣ ਵਾਲੇ ਸਬਸਕ੍ਰਾਈਬਰ। ਹਾਂਜੀ ਹਾਂਜੀ ਹਾਂਜੀ, ਤੁਸੀਂ ਜਾਣਾ?
This one?
ਹਾਂ, ਨਜ਼ਰ ਤੇ ਡਰ ਗਿਆ ਆ। ਤੇ ਹੁਣ ਅਸੀਂ ਆ ਗਏ ਆ, ਨਜ਼ਰ ਆ ਰਿਹਾ। ਹਾਂ, ਨਜ਼ਰ ਇੱਥੇ ਰਿਹਾ ਤੇ ਅਸੀਂ ਆ ਰਹੇ ਤੇ ਆ ਇੱਥੇ ਲੋਕ ਰਹੇ, ਪਬਲਿਕ ਦੇਖ ਲਓ ਪਿੱਛੇ। ਆ ਬੱਦਲ ਵੀ ਬਣਿਆ ਹੋਇਆ ਆ ਤੇ ਮੌਸਮ ਵੀ ਖਰਾਬ ਹੀ ਲੱਗਦਾ। ਇੱਧਰ ਦੇਖ ਲਓ, ਜਵਾਕ ਲੱਗੇ ਨੇ ਸਕੂਲੀ। ਹਾਂ, ਹੁਣ ਨਜ਼ਰ ਉੱਧਰ ਚੱਲਿਆ, ਨਜ਼ਰ ਕਹਿੰਦਾ ਮੈਨੂੰ ਉੱਧਰ ਲੈ ਕੇ ਚੱਲੋ, ਤੇ ਤੁਸੀਂ ਵੀ ਚੱਲ ਆ ਜਾਓ, ਫਿਰ ਚੱਲਦੇ ਹਾਂ ਆਪਾਂ। ਡੀਜੇ ਵੱਜਦੇ ਪਏ ਨੇ, ਹੁਣ ਆਪਾਂ ਉੱਥੇ ਹੀ ਚੱਲੇ ਹਾਂ। ਹੁਣ ਦੇਖੋ ਨਜ਼ਰ ਕੀ ਕਰਦਾ ਉੱਥੇ, ਡਾਂਸ ਕਰੂਗਾ ਕਿ ਨਹੀਂ ਕਰਦਾ? ਨਜ਼ਰ ਡਾਂਸ ਕਰੂਗਾ? ਹੂੰ ਨਜ਼ਰ ਕਹਿੰਦਾ ਫੇਰ ਡਾਂਸ ਕਰਨਾ ਮੈਂ। ਆਹ ਦੇਖੋ, ਉਹ ਦੇਖੋ, ਆਹ ਦੇਖੋ, ਆਹ ਰਾਤ ਨੂੰ ਹੋਏਗਾ ਥੋੜਾ, ਜਦੋਂ ਹਨੇਰਾ ਜਿਹਾ ਹੋ ਜਾਊਗਾ ਨਾ, ਉਦੋਂ ਚੱਲੂਗਾ ਇਹ ਫੰਕਸ਼ਨ। ਆਹ ਦੇਖੋ, ਹਾਂਜੀ, ਆਹ ਆ ਰਿਹਾ ਨਜ਼ਰ। ਹੂੰ Another ਵੀ ਫਸਟ ਮਈ ਆਪਣਾ ਆਹ ਕਰ ਰਿਹਾ, ਇੰਜੋਏ ਕਰ ਰਿਹਾ। ਆ ਦੇਖੋ। ਉਧਰ ਨਹੀਂ ਜਾਣਾ, ਨਦਰ ਕਹਿੰਦਾ ਉਧਰ ਜਾਣਾ ਆ, ਉਧਰ ਨਹੀਂ ਜਾਣਾ ਹੈਗਾ। ਉਹ ਦੇਖੋ, ਕਹਿੰਦਾ ਇੱਧਰ ਨਹੀਂ, ਇੱਧਰ ਨਹੀਂ ਜਾਣਾ ਸੀ। ਇੱਥੇ ਝੰਡੋਲ ਜਿਹਾ ਲੱਗਾ ਹੋਇਆ ਝੂਟਣ ਵਾਲਾ, ਤੇ ਅਸੀਂ ਕਿਹਾ ਚਲੋ ਅਸੀਂ ਵੀ ਘੁੰਮ ਫਿਰ ਆਈਏ ਤੇ ਤੁਹਾਨੂੰ ਵੀ ਦਿਖਾ ਦਈਏ ਅੱਜ ਦਾ ਫੰਕਸ਼ਨ। ਤੇ ਚਲੋ ਇੰਨਾ ਕੀ ਪ੍ਰੋਗਰਾਮ ਸੀਗਾ, ਤੇ ਚਲੋ ਫਿਰ ਦੇਖਦੇ ਹਾਂ ਬਾਅਦ ਚ, ਫਿਰ ਤੁਹਾਨੂੰ ਮਿਲਦੇ ਹਾਂ ਅੱਗੇ ਦਾ ਕੀ ਪ੍ਰੋਗਰਾਮ ਬਣਦਾ ਹੈ। ਮੀਂਹ ਆ ਗਿਆ ਸੀਗਾ ਜੀ, ਮੀਂਹ ਕਰਕੇ ਬਹੁਤ ਜ਼ਿਆਦਾ ਪ੍ਰੋਗਰਾਮ ਦਾ ਨੁਕਸਾਨ ਹੋਇਆ, ਤੇ ਇਸ ਕਰਕੇ ਹੁਣ ਅਸੀਂ ਤੇ ਚੱਲੇ ਹਾਂ ਘਰ, ਤੇ ਬਾਕੀ ਫਿਰ ਦੇਖਦੇ ਹਾਂ ਬਾਅਦ ਚ ਕੀ ਬਣਦਾ ਆ। ਤੇ ਆਹ ਨਦਰ ਆ, ਨਦਰ ਕਹਿੰਦਾ ਚੱਲੀਏ ਘਰ, ਚੱਲੀਏ ਘਰ।
ਨਹੀਂ, ਅੰਦਰ ਰੋਂਦਾ।
ਨਦਰ ਰੋਂਦਾ, ਦੇਖ ਲਓ ਨਦਰ ਰੋਂਦਾ ਤੁਸੀਂ। ਤੇ ਅਸੀਂ ਤੇ ਚੱਲੇ ਹੁਣ ਘਰ, ਤੇ ਮੀਂਹ ਪੈਣ ਲੱਗ ਗਿਆ। ਮੀਂਹ ਆ ਗਿਆ, ਲੋਕਾਂ ਨੇ ਛਤਰੀਆਂ ਲੈ ਲਈਆਂ ਨੇ। ਆਹ ਦੇਖੋ, ਆਹ ਦੇਖੋ, ਅੱਜ ਤਾਂ ਉੱਥੇ ਪ੍ਰੋਗਰਾਮ ਸ਼ੁਰੂ ਵੀ ਨਹੀਂ ਹੋਇਆ ਸੀਗਾ। ਤੇ ਤੇ ਹੁਣ ਅਸੀਂ ਤੇ ਚੱਲੇ ਆ ਘਰ ਨੂੰ, ਤੇ ਨਦਰ ਨੂੰ ਮੈਂ ਲੈ ਚੱਲਾਂ ਹੁਣ ਘਰ। ਤਾਂ ਉਹਦਾ ਅਸੀਂ ਕਾਹਲੀ ਕਾਹਲੀ ਚ ਭੱਜ ਕੇ ਜਾਣਾ ਘਰ। ਤੇ ਚਲੋ ਫੇਰ ਓਕੇ। ਆਸ ਕਰਦੇ ਆਵਾਂਗੇ ਕਿ ਤੁਸੀਂ ਸਾਡਾ ਵਲੌਗ ਦੇਖਿਆ ਤੇ ਤੁਹਾਨੂੰ ਵਧੀਆ ਲੱਗਿਆ ਹੋਣਾ। ਤੇ ਇੱਥੇ ਅਸੀਂ ਅੱਜ ਦੇ ਵਲੌਗ ਦਾ ਅਸੀਂ ਇੱਥੇ ਐਂਡ ਕਰਦੇ ਹਾਂ, ਤੇ ਤੁਸੀਂ ਵੀ ਇੰਜੋਏ ਕਰੋ ਤੇ ਅਸੀਂ ਵੀ ਇੰਜੋਏ ਕਰ ਕਰਦੇ ਹਾਂ, ਤੇ ਤੁਸੀਂ ਵੀ ਇੰਜੋਏ ਕੀਤਾ ਹੋਣਾ। ਤੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਾਡੀ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ 'ਚ। Good bye, take care, bye bye, bye Nadar.
Bye.